ਸਰਵਣ ਕਰਦੇ ਹਾਂ, ਫਿਰ ਅੱਗੇ ਆਪਾਂ ਇਤਿਹਾਸ ਲੈ ਕੇ ਚੱਲਾਂਗੇ। ਹਾਂਜੀ,
ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ,
ਐਨਾ ਪੂਰਾ ਧਿਆਨ ਦੇ ਨਾਲ ਸੁਣਿਓ, ਆਪਣੇ ਖਿਆਲ ਆਪਣੀ ਸੁਰਤ ਅਨੰਦਪੁਰ ਸਾਹਿਬ ਲੈ ਕੇ ਚੱਲੋ। ਉਹ ਸਾਰਾ ਦ੍ਰਿਸ਼ ਤੁਹਾਡੇ ਸਾਹਮਣੇ ਆਵੇ, ਫਿਰ ਠੰਡ ਵਿੱਚ ਨਾ ਠੰਡ ਲੱਗਦੀ ਹੈ, ਫਿਰ ਸੀਸ ਤੇ ਭਵਾਂ ਦੀ ਆਰਾ ਚੱਲਦਾ ਹੋਵੇ ਉਹਦਾ ਵੀ ਦੁੱਖ ਨਹੀਂ ਲੱਗਦਾ। ਪਿਆਰ ਵਾਲਿਆਂ ਦੀਆਂ ਉਹਨਾਂ ਦੀਆਂ ਤਾਂ ਕਥੀ ਨਿਆਰੀਆਂ ਨੇ। ਹਾਂਜੀ,
ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ।
ਦੇਖੋ ਬਈ, ਖਿਆਲ ਆਉਂਦਾ ਸਾਨੂੰ, ਸਾਨੂੰ ਸੰਸਾਰ ਦਾ ਖਿਆਲ, ਸਾਨੂੰ ਵਿਸ਼ੇ ਵਿਕਾਰਾਂ ਦਾ, ਆਪਣੇ ਬੱਚਿਆਂ ਦਾ, ਰਿਸ਼ਤੇ ਨਾਤਿਆਂ ਦਾ, ਕਿਹਦੇ ਕਿਹਦੇ ਖਿਆਲ ਆਉਂਦੇ ਨੇ ਸਾਨੂੰ। ਭਾਗਾਂ ਵਾਲੀ ਰੂਹ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਿਆਲ ਆਉਂਦੇ ਨੇ। ਹਾਂਜੀ,
ਛੱਡਣਾ ਸਿਆਲਾਂ ਵਿੱਚ ਅਨੰਦਪੁਰ ਸ਼ਹਿਰ ਨੂੰ, ਚੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ। ਛੱਡਣਾ ਸਿਆਲਾਂ ਵਿੱਚ ਅਨੰਦਪੁਰ ਸ਼ਹਿਰ ਨੂੰ, ਚੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ। ਅੱਖੀਆਂ ਦੇ ਸਾਹਮਣੇ ਭੁਚਾਲ ਆਈ ਜਾਂਦਾ ਏ, ਅੱਖੀਆਂ ਦੇ ਸਾਹਮਣੇ ਭੁਚਾਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਕੰਡੇ ਕੰਡੇ ਤੁਰੇ ਜਾਣਾ ਛੋਟੇ ਛੋਟੇ ਲਾਲਾਂ ਦਾ, ਦੇਵੇ ਨਾ ਜਵਾਬ ਦਾਦੀ ਲਾਲਾਂ ਦੇ ਸਵਾਲਾਂ ਦਾ। ਕੰਡੇ ਕੰਡੇ ਤੁਰੇ ਜਾਣਾ ਛੋਟੇ ਛੋਟੇ ਲਾਲਾਂ ਦਾ, ਦੇਵੇ ਨਾ ਜਵਾਬ ਦਾਦੀ ਲਾਲਾਂ ਦੇ ਸਵਾਲਾਂ ਦਾ। ਤੁਰ ਤੁਰ ਹੋਇਆ ਜਿਹੜਾ, ਤੁਰ ਤੁਰ ਹੋਇਆ ਜਿਹੜਾ ਬੇਹਾਲ ਆਈ ਜਾਂਦਾ। ਤੁਰ ਤੁਰ ਹੋਇਆ ਜਿਹੜਾ ਬੇਹਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਗੜੀ ਚਮਕੌਰ ਚ ਅਨੋਖੀ ਖੇਡ ਖੇਡਣਾ, ਜੰਗ ਦੇ ਮੈਦਾਨ ਵਿੱਚ ਪੁੱਤਰਾਂ ਨੂੰ ਭੇਜਣਾ। ਗੜੀ ਚਮਕੌਰ ਵਿੱਚ ਅਨੋਖੀ ਖੇਡ ਖੇਡਣਾ, ਜੰਗ ਦੇ ਮੈਦਾਨ ਵਿੱਚ ਪੁੱਤਰਾਂ ਨੂੰ ਭੇਜਣਾ। ਮੁਰੀਦਾਂ ਨੇ ਸੁਣਾਇਆ ਜਿਹੜਾ ਹਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ।
ਬੇਨਤੀ ਕਰਾਂ ਮੈਂ ਐਸਾ ਗੁਰੂ ਨਾ ਭੁਲਾਇਓ ਜੀ। ਬੱਚਿਆਂ ਨੂੰ ਲਾਲਾਂ ਦੀਆਂ ਕਹਾਣੀਆਂ ਸੁਣਾਇਓ ਜੀ। ਬੇਨਤੀ ਕਰਾਂ ਮੈਂ ਐਸਾ ਗੁਰੂ ਨਾ ਭੁਲਾਇਓ ਜੀ। ਬੱਚਿਆਂ ਨੂੰ ਲਾਲਾਂ ਦੀਆਂ ਕਹਾਣੀਆਂ ਸੁਣਾਇਓ ਜੀ। ਜ਼ਿੰਦਗੀ 'ਚ ਲਾਲਾਂ ਦਾ ਗੁਲਾਲ ਆਈ ਜਾਂਦਾ ਏ। ਜ਼ਿੰਦਗੀ 'ਚ ਲਾਲਾਂ ਦਾ ਗੁਲਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ।
ਪਿਆਰ ਵਾਲੇ, ਮੁਹੱਬਤ ਵਾਲੇ ਗੁਰੂ ਨੂੰ ਯਾਦ ਕਰਦੇ ਨੇ।